ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ। ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਸਤਿ ਸ਼੍ਰੀ ਅਕਾਲ, ਤੁਸੀਂ Ajit Web T V ਦੇਖ ਰਹੇ ਹੋ। ਸਿਆਲਾਂ ਦੀ ਠੰਡ ਜਿਹੜੀ ਆ ਜਦੋਂ ਜ਼ੋਰ ਫੜਦੀ ਆ ਤੇ ਨਾਲ ਦੀ ਨਾਲ ਗੁੜ ਦੇ ਘਲਾੜਿਆਂ ਦੇ ਉੱਤੇ ਰੌਣਕਾਂ ਸ਼ੁਰੂ ਹੋ ਜਾਂਦੀਆਂ। ਇਸ ਵਕਤ ਅਸੀਂ ਜਗਰਾਉਂ ਦੇ ਨਾਲ ਨਾਨਕਸਰ ਗੁਰਦੁਆਰਾ ਦੇ ਨੇੜੇ ਖੜੇ ਆ। ਇੱਥੇ ਪਿਛਲੇ ਲੰਮੇ ਸਮੇਂ ਤੋਂ ਇੱਕ ਘਲਾੜਾ ਚੱਲ ਰਿਹਾ ਤੇ ਜਿੱਥੇ ਗੁੜ ਬਣਦਾ ਤੇ ਲੋਕ ਹੱਥੋਂ ਹੱਥੀ ਇੱਥੇ ਬਣਦਾ ਜਿਹੜਾ ਗੁੜ ਆ ਉਹ ਲੈ ਕੇ ਖਰੀਦ ਕੇ ਜਾ ਰਹੇ ਨੇ ਤੇ ਇੱਥੋਂ ਦਾ ਗੁੜ ਆ ਜਿਹੜਾ ਆਮ ਲੋਕਾਂ ਦੀ ਪਹਿਲੀ ਪਸੰਦ ਬਣਿਆ ਹੋਇਆ। ਇਸ ਤਰ੍ਹਾਂ ਗੁੜ ਤਿਆਰ ਹੁੰਦਾ ਤੇ ਗੁੜ ਦੀਆਂ ਕਿੰਨੀਆਂ ਕਿਸਮਾਂ ਨੇ, ਆਓ ਗੱਲਬਾਤ ਕਰਦੇ ਹਾਂ ਇਸ ਗੁੜ ਦਾ ਘਲਾੜਾ ਚਲਾਉਣ ਵਾਲੇ ਅਹ, ਕਿਸਾਨ ਜਗਸੀਰ ਸਿੰਘ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜਗਸੀਰ ਸਿੰਘ ਜੀ, ਕਿੰਨੇ ਟਾਈਮ ਤੋਂ ਇਹ ਘਲਾੜਾ ਚਲਾ ਰਹੇ ਹੋ ਤੁਸੀਂ?
ਇਹਨੂੰ ਹੋ ਗਏ ਜੀ ਪੰਦਰਾਂ ਸਾਲ।
ਅੱਛਾ, ਪੰਦਰਾਂ ਸਾਲ ਤੋਂ ਚਲਾ ਰਹੇ ਆ। ਤੁਸੀਂ ਚਲਾ ਰਹੇ ਹੋ ਕਿ ਪਹਿਲਾਂ ਤੁਹਾਡੇ ਫਾਦਰ ਸਾਹਿਬ ਕੰਮ ਕਰਦੇ ਸੀ?
ਪਹਿਲਾਂ ਫਾਦਰ ਸਾਹਿਬ ਕਰਦੇ ਸੀ, ਹੁਣ ਮੈਂ ਚਲਾਉਂਦਾ ਪਿਆ।
ਤੇ ਮੈਂ ਚਾਹੁੰਦਾ ਕਿ ਜਿਹੜੀ ਗੁੜ ਬਣਾਉਣ ਦੀ ਸਾਰੀ ਪ੍ਰਕਿਰਿਆ, ਗੁੜ ਕਿੱਥਾਂ ਕਿੱਦਾਂ ਗੰਨੇ ਤੋਂ ਬਾਅਦ ਗੁੜ ਕਿਵੇਂ ਬਣਦਾ, ਉਹ ਅਸੀਂ ਆਪਣੇ ਸਾਰੇ ਦਰਸ਼ਕਾਂ ਨੂੰ ਦੱਸੀਏ ਜੀ।
ਹਾਂਜੀ,
ਜੀ ਬਿਲਕੁਲ, ਸਾਡੇ ਦਰਸ਼ਕ ਜਾਣਨਾ ਚਾਹੁੰਦੇ ਨੇ ਕਿ ਇਹ ਜਿਹੜਾ ਗੰਨੇ ਤੋਂ ਗੁੜ ਬਣਾਉਣ ਦੀ ਪ੍ਰਕਿਰਿਆ ਆਖਰ ਹੈ ਕੀ ਆ?
ਇਹ ਪਚਾਸੀ ਨੰਬਰ ਦਾ ਗੰਨਾ ਹੁੰਦਾ ਤੇ ਕਲਾੜੇ ਰਾਹੀਂ ਪੀੜਿਆ ਜਾਂਦਾ ਵਾ ਤੇ ਫਿਰ ਰਸ ਆ ਜਾਂਦਾ ਇੱਧਰ ਤੇ ਫਿਰ ਗਾਂਹ ਦੇ ਪ੍ਰੋਸੈਸ ਚੱਲ ਪੈਂਦਾ ਵਾ।
ਜੀ।
ਆਜੋ ਉਹ ਤੁਹਾਨੂੰ ਮੈਂ ਦਿਖਾ ਦਿੰਦਾ ਵਾ ਵੀ ਆਪਣਾ ਕਿਵੇਂ ਪ੍ਰੋਸੈਸ ਚੱਲਦਾ। ਉਧਰ ਆਪਣਾ ਖੇਲ ਦੇ ਵਿੱਚ ਜਮਾ ਹੋਇਆ ਹੁੰਦਾ ਤੇ ਫਿਰ ਉਹ ਤੀਜੇ ਕੜਾਹੇ ਦੇ ਵਿੱਚ ਸਟੋਰ ਹੋ ਜਾਂਦਾ ਵਾ।
ਜੀ ਜੀ
ਇਹਦੇ ਵਿੱਚ ਪਹਿਲਾਂ ਆਪਾਂ ਇਹਨੂੰ ਰਸ ਨੂੰ ਸਟੋਰ ਕਰਨਾ ਵਾ, ਦੂਜੇ ਕੜਾਹੇ ਦੇ ਵਿੱਚ ਉਹਦੇ ਵਿੱਚ ਮੈਲ ਨਿਕਲ ਜਾਣੀ ਆ ਵੀ ਜਿਹੜਾ ਵੀ ਉਹਦਾ ਵੀ ਵੇਸਟ ਮਟੀਰੀਅਲ ਹੁੰਦਾ ਵਾ।
ਹੂੰ ਅੱਛਾ ਜੀ।
ਤੀਜੇ ਤੇ ਜਾ ਕੇ ਆਪਣਾ ਰਸ ਗੁੜ ਤਿਆਰ ਹੋਣਾ ਵਾ, ਉਹਦੇ ਵਿੱਚ ਹੀ ਪੱਕਣਾ ਵਾ, ਉਹਦੇ ਵਿੱਚ ਹੀ ਉਹਨੇ ਸਾਰਾ ਮੈਲਟ ਹੋ ਕੇ ਪੂਰਾ ਵਧੀਆ ਬਣ ਜਾਂਦਾ। ਤੇ ਫਿਰ ਆ ਜਾਂਦਾ ਵਾ ਆਪਣਾ ਇੱਧਰ ਜਿੱਥੇ ਵੀ ਪੂਰਾ ਇਹਦਾ ਫਾਈਨਲ ਪੁਆਇੰਟ ਹੁੰਦਾ ਵਾ।
ਹੂੰ ਜੀ ਜਿਹੜਾ ਪਹਿਲੇ ਕੜਾਹੇ ਦੇ ਵਿੱਚ ਜਦੋਂ ਗੁੜ ਆਉਂਦਾ ਤਾਂ ਗੁੜ ਇਹ ਪਹਿਲੇ ਕੜਾਹੇ ਤੋਂ ਦੂਜੇ ਦੇ ਵਿੱਚ, ਦੂਜੇ ਤੋਂ ਬਾਅਦ ਤੀਜੇ ਦੇ ਵਿੱਚ, ਇਹ ਕਿੰਨਾ ਟਾਈਮ ਦਾ ਪ੍ਰੋਸੈਸ ਆ ਕਿ ਪਹਿਲੀ ਵਾਲੀ ਜਿਹੜਾ ਪਹਿਲਾ ਪੂਰਾ ਤੁਸੀਂ ਕਿੰਨੇ ਟਾਈਮ ਦੇ ਵਿੱਚ ਫਾਈਨਲ ਕਰ ਦਿੰਦੇ ਹੋ?
ਹਾਂਜੀ, ਤੇ ਜਿਹੜੀ ਪਹਿਲਾਂ ਵਾਲੀ ਪੱਤ ਹੁੰਦੀ ਆ ਉਹਨੂੰ ਲੱਗਦਾ ਘੰਟਾ, ਤੇ ਫਿਰ ਬਾਅਦ ਚ ਤਾਂ ਪੰਤਾਲੀ ਪੰਤਾਲੀ ਮਿੰਟ ਬਾਅਦ ਚ ਇੱਕ ਨਾ ਇੱਕ ਪੱਤ ਸਟੈਪ ਬਾਏ ਸਟੈਪ ਨਿਕਲੀ ਜਾਂਦੀ ਹੈ।
ਹੂੰ ਅੱਛਾ, ਮਤਲਬ ਪਹਿਲੀ ਵਾਰ ਜਦੋਂ ਆ ਇਹ ਜਿਹੜੇ ਇਹਦੇ ਵਿੱਚ ਘਲਾੜੇ ਆ ਲੱਗੇ ਹੋਏ ਨੇ ਕੜਾਹੇ, ਉਹਨਾਂ ਨੂੰ ਗਰਮ ਹੋਣ ਨੂੰ ਸਮਾਂ ਲੱਗਦਾ ਹੋਣਾ।
ਹਾਂਜੀ। ਹਾਂਜੀ,
ਅਗਲੀ ਵਾਰ ਤਾਂ ਇਹ ਕਾਫੀ ਗਰਮ ਹੁੰਦੇ ਆ, ਤਾਂ ਫਿਰ ਉਹਦੇ ਚ ਸਮਾਂ ਜਿਹੜਾ ਪੰਦਰਾਂ ਮਿੰਟ ਘੱਟ ਘੱਟ ਜਾਂਦਾ ਵਾ।
ਸਮਾਂ ਸਮਾਂ ਘੱਟ ਘੱਟ ਲੱਗਦਾ ਜੀ।
ਤਾਂ ਜਿਹੜੀ ਆ ਦੇਖੋ, ਜਿੱਦਾਂ ਤੁਸੀਂ ਇਹਦੇ ਵਿੱਚੋਂ ਇਹਦੇ ਵਿੱਚੋਂ ਮੈਲ ਕੱਢੀ ਜਾਂਦੀ ਆ, ਆ ਜਿਹੜੇ ਤਿੰਨ ਕੜਾਹੇ ਮੈਂ ਦੇਖ ਰਿਹਾ, ਤਿੰਨ ਕੜਾਹੇ ਲੱਗੇ ਆ, ਇਹਦਾ ਲੌਜਿਕ ਕੀ ਹੁੰਦਾ ਤਿੰਨ ਲਾਉਣ ਦਾ?
ਇਹ ਲੌਜਿਕ ਤਾਂ ਵਾ ਜੀ, ਇਹਦੇ ਵਿੱਚ ਆਪਣਾ ਰਸ ਇਕੱਠਾ ਹੋ ਜਾਂਦਾ, ਦੂਜੇ ਦੇ ਵਿੱਚ ਮੈਲ ਨਿਕਲ ਜਾਂਦੀ ਆ, ਤੀਜੇ ਦੇ ਵਿੱਚ ਜਾ ਕੇ ਗੁੜ ਬਣ ਜਾਂਦਾ ਵਾ।
ਹੂੰ ਅੱਛਾ।
ਇਹਦਾ ਲੌਜਿਕ ਇਹ ਹੁੰਦਾ ਵਾ ਵੀ ਉਹ ਜੇ ਆਪਾਂ ਦੋ ਲਾਵਾਂਗੇ ਉਹਦੇ ਵਿੱਚ ਦਿੱਕਤ ਆਉਂਦੀ ਆ ਵੀ ਰਸ ਵੀ ਉਹਦੇ ਵਿੱਚ ਹੀ ਜਮ੍ਹਾਂ ਹੋਊਗਾ ਤੇ ਮੈਲ ਵੀ ਉਹਦੇ ਵਿੱਚ ਹੀ ਨਿਕਲੂਗੀ।
ਹੂੰ ਹੂੰ
ਤਿੰਨ ਲਾਉਣ ਦਾ ਕਾਰਨ ਇਹੀ ਹੈ ਵੀ ਆਪਾਂ ਨੂੰ ਇੱਕ ਚ ਸਟੋਰ ਹੋ ਜੇ ਰਸ, ਗਰਮ ਹੋ ਜਾਂਦਾ ਨਾਲ ਦੀ ਨਾਲ, ਦੂਜੇ ਚ ਮੈਲ ਨਿਕਲ ਜਾਵੇ ਤੇ ਤੀਜੇ ਚ ਜਾ ਕੇ ਗੁੜ ਬਣ ਜਾਵੇ।
ਤੇ ਇੱਕ ਦਿਨ ਦੇ ਵਿੱਚ ਤੁਸੀਂ ਇਹ ਮਤਲਬ ਕਿੰਨਾ ਗੁੜ ਤਿਆਰ ਕਰ ਦਿੰਦੇ ਹੋ?
ਗੁੜ ਹੋ ਜਾਂਦਾ ਜੀ ਪੰਜ ਛੇ ਕੁਆਂਟਲ ਤਿਆਰ।
ਅੱਛਾ, ਇਹ ਨਾਲੋਂ ਨਾਲ ਹੀ ਇੱਥੇ ਵੇਚਦੇ ਹੋ ਤੁਸੀਂ ਸਟਾਕ?
ਹਾਂਜੀ। ਹਾਂ, ਨਾਲ ਦੀ ਨਾਲ ਹੀ ਸੇਲ ਹੋਈ ਜਾਂਦਾ ਜੀ, ਕੈਨੇਡਾ, ਅਮਰੀਕਾ ਸਾਰੇ ਕਿਤੇ ਸੇਲ ਹੁੰਦਾ। ਗੁੜ ਆਪਣੀ ਕੁਆਲਿਟੀ ਪੂਰੀ ਵਧੀਆ ਹੁੰਦੀ ਹੈ। ਖਾਣ ਵਾਲਾ ਗੁੜ ਵੀ ਆਪਣੇ ਕੋਲੇ ਹੁੰਦਾ, ਚਾਹ ਵਾਲਾ ਗੁੜ ਵੀ ਹੁੰਦਾ, ਔਲਿਆਂ ਵਾਲਾ ਗੁੜ ਵੀ ਹੁੰਦਾ ਆਪਣੇ ਕੋਲੇ ਤੇ ਹਲਦੀ ਵਾਲਾ ਗੁੜ ਵੀ ਹੁੰਦਾ, ਸ਼ੱਕਰ ਵੀ ਹੁੰਦੀ ਆ।
ਹੂੰ ਅੱਛਾ, ਠੀਕ ਹੈ।
ਪੂਰਾ ਆਰਗੈਨਿਕ ਗੁੜ ਹੁੰਦਾ ਇਹ।
ਅੱਛਾ, ਤੇ ਕਿਹੜੇ ਕਦੋਂ ਇਹਦੀ ਸ਼ੁਰੂਆਤ ਹੁੰਦੀ ਆ ਗੁੜ ਬਣਾਉਣ ਦੀ, ਕਿਹੜੇ ਦਿਨਾਂ ਦੇ ਵਿੱਚ ਸ਼ੁਰੂਆਤ ਹੁੰਦੀ ਆ ਤੇ ਕਿੰਨਾ ਟਾਈਮ ਤੱਕ ਘਲਾੜਾ ਚੱਲਦਾ ਰਹੇਗਾ ਇਹ?
ਇਹ ਦਸੰਬਰ ਤੋਂ ਆਪਾਂ ਸਟਾਰਟ ਕਰਦੇ ਹੁੰਦੇ ਆ, ਮਾਰਚ 'ਚ ਜਾ ਕੇ ਬੰਦ ਕਰ ਦਿੰਦੇ ਹੁੰਦੇ ਆ।
ਅੱਛਾ, ਮਾਰਚ ਤੱਕ ਚੱਲਦਾ।
ਹਾਂਜੀ, ਚਾਰ ਕੁ ਮਹੀਨੇ ਚੱਲਦਾ ਘਲਾੜਾ।
ਅੱਛਾ, ਤੇ ਇਹ ਜਿਹੜਾ ਗੰਨਾ ਫਿਰ ਤੁਸੀਂ ਇਹਦੇ ਲਈ ਕਿੱਥੋਂ ਲੈਂਦੇ ਆ ਗੰਨਾ?
ਹਾਂਜੀ। ਗੰਨਾ ਆਪਣਾ ਆਪਦਾ ਲਾਇਆ ਹੋਇਆ ਵਾ, ਪੰਜ ਕਿੱਲੇ ਲਾਏ ਹੋਏ ਆ ਆਪਣੇ, ਤੇ ਬਾਕੀ ਮੁੱਲ ਵੀ ਦੇ ਜਾਂਦੇ ਆ ਜ਼ਿਮੀਂਦਾਰ ਭਰਾ, ਫਿਰ ਉਹਨਾਂ ਦਾ ਆਪਾਂ ਮੁੱਲ ਵੀ ਖਰੀਦ।
ਅੱਛਾ, ਹਾਂ, ਠੀਕ ਹੈ ਜੀ। ਬਿਲਕੁਲ ਦਰਸ਼ਕੋ, ਜਿਸ ਤਰ੍ਹਾਂ ਜਗਸੀਰ ਸਿੰਘ ਨੇ ਦੱਸਿਆ ਕਿ ਕਿਸਾਨ ਜਦੋਂ ਤੱਕ ਕਾਸ਼ਤਕਾਰ ਤੋਂ, ਉਤਪਾਦਕ ਤੋਂ ਵਿਕਰੇਤਾ ਨਹੀਂ ਬਣੇਗਾ, ਉਦੋਂ ਤੱਕ ਕਿਸਾਨੀ ਆ ਜਿਹੜੀ ਉਹ ਲਾਹੇਵੰਦ ਧੰਦਾ ਨਹੀਂ ਹੋਊਗੀ। ਜਗਸੀਰ ਸਿੰਘ ਨੇ ਦੱਸਿਆ ਕਿ ਖੁਦ ਆਪਣੇ ਖੇਤ ਦੇ ਵਿੱਚ ਗੰਨਾ ਜਿਹੜਾ ਪੈਦਾ ਕਰਦੇ ਨੇ ਤੇ ਉਸ ਗੰਨੇ ਤੋਂ ਬਾਅਦ ਇਹ ਜਿਹੜਾ ਘਲਾੜਾ ਲਾ ਕੇ ਗੁੜ ਵੇਚਦੇ ਨੇ ਤੇ ਲੋਕਾਂ ਨੂੰ ਜਿੱਥੇ ਇਸ ਘਲਾੜੇ ਦੇ ਰਾਹੀਂ ਸਾਫ਼ ਸੁਥਰਾ ਗੁੜ ਦਿੰਦੇ ਨੇ, ਉੱਥੇ ਨਾਲ ਦੀ ਨਾਲ ਇਹਨਾਂ ਵਾਸਤੇ ਇਹ ਜਿਹੜਾ ਕਿਸਾਨੀ ਦਾ ਧੰਦਾ ਉਹ ਗੁੜ ਦੇ ਮਾਧਿਅਮ ਦੇ ਰਾਹੀਂ ਲਾਹੇਵੰਦ ਵੀ ਸਾਬਤ ਹੋ ਰਿਹਾ। ਤਾਂ ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਜਿੰਨਾ ਕਿ ਇਹਦੇ ਤੇ ਖਰਚਾ ਹੁੰਦਾ ਗੰਨਾ ਵੇਚੋ ਤਾਂ ਉਸ ਤਰ੍ਹਾਂ ਦਾ ਮੁੱਲ ਨਹੀਂ ਮਿਲਦਾ, ਤੇ ਗੁੜ ਬਣਾ ਕੇ ਵੇਚਣ ਦੇ ਨਾਲ ਇਹ ਤੁਹਾਨੂੰ ਲੱਗਦਾ ਕਿ ਲਾਹੇਵੰਦ ਆ?
ਹਾਂ, ਇਹ ਪ੍ਰੋਫਿਟ, ਹਾਂਜੀ, ਪ੍ਰੋਫਿਟ ਬਹੁਤ ਜ਼ਿਆਦਾ, ਦਸ ਦਸ ਗੁਣਾ ਆਪਾਂ ਨੂੰ ਪ੍ਰੋਫਿਟ ਹੋ ਜਾਂਦਾ ਇਹਦੇ ਨਾਲ ਜਦੋਂ ਆਪਾਂ ਗੁੜ ਬਣਾ ਕੇ ਵੇਚਦੇ ਹਾਂ।
ਹੂੰ
ਮਹਿੰਗਾ ਵੇਚਦੇ ਆ, ਆਰਗੈਨਿਕ ਹੁੰਦਾ ਇਹ, ਕੋਈ ਕੈਮੀਕਲ ਨਹੀਂ ਹੁੰਦਾ ਇਹਦੇ ਵਿੱਚ, ਸ਼ੁੱਧ ਆ ਪੂਰਾ।
ਹੂੰ
ਚਾਹ ਚੂਹ ਵੀ ਪੂਰੀ ਵਧੀਆ ਬਣਦੀ, ਜਿਹੜਾ ਚਾਹ ਵਾਲਾ ਆਪਣਾ ਗੁੜ ਆ ਲੋਕ ਪਸੰਦ ਕਰਦੇ ਆ।
ਅੱਛਾ, ਤੇ ਇਹ ਘਲਾੜੇ ਦੇ ਉੱਤੇ ਤੁਹਾਡੇ ਕਿੰਨੇ ਕਾਰੀਗਰ ਆ, ਕਿੰਨੇ ਕੁ ਲੋਕਾਂ ਨੂੰ ਰੁਜ਼ਗਾਰ ਮਿਲ ਰਿਹਾ?
ਹੈਗੇ ਆ ਜੀ ਦਸ ਕੁ ਬੰਦੇ ਤਾਂ ਹੈਗੇ ਆ ਜਿਨ੍ਹਾਂ ਨੂੰ ਰੁਜ਼ਗਾਰ ਮਿਲਦਾ ਪਿਆ। ਤਿੰਨ ਆਪਣੇ ਆਪਣੇ ਜਿਹੜੇ ਬਣਾਉਂਦੇ ਆ ਗੁੜ ਬਣਾਉਂਦੇ ਆ, ਤੇ ਇੱਕ ਨੇ ਆਪਣੇ ਝੋਕਾ ਲਾਉਣਾ ਹੁੰਦਾ ਵਾ, ਤਿੰਨ ਬੰਦਿਆਂ ਨੇ ਗੰਨਾ ਲਾਉਣਾ ਹੁੰਦਾ ਵਾ ਤੇ ਤਿੰਨ ਬੰਦਿਆਂ ਨੇ ਬਾਲਣ ਸੁਕਾਉਣਾ ਹੁੰਦਾ ਵਾ। ਹੈਗੇ ਆ ਦਸ ਬਾਰਾਂ ਬੰਦੇ ਹੈਗੇ ਆ।
ਬਿਲਕੁਲ, ਦੇਖੋ ਦਰਸ਼ਕੋ, ਇਹ ਵੀ ਗੱਲ ਜਿਹੜੀ ਹੈ ਖਾਸ, ਜੇਕਰ ਖਾਸ ਹੈ, ਜੇਕਰ ਵੀਹ ਜਾਂ ਪੱਚੀ ਕਿੱਲੇ ਦੀ ਖੇਤੀ ਇੱਕ ਬੰਦਾ ਸਧਾਰਨ ਆਮ ਕਰਕੇ ਕਰ ਸਕਦਾ, ਪਰ ਗੁੜ ਦਾ ਘਲਾੜਾ ਦਸ ਲੋਕਾਂ ਨੂੰ, ਇਹ ਜਿਹੜਾ ਗੁੜ ਦਾ ਘਲਾੜਾ ਦਸ ਲੋਕਾਂ ਨੂੰ ਰੁਜ਼ਗਾਰ ਦੇ ਰਿਹਾ, ਇਹ ਵੀ ਇੱਕ ਬਹੁਤ ਵੱਡੀ ਖਾਸ ਗੱਲ ਆ। ਤੇ ਕਿੰਨੇ ਤਰ੍ਹਾਂ ਦਾ ਗੁੜ ਤਿਆਰ ਕਰਦੇ ਹੋ ਉਹਦੇ ਤੋਂ? ਸ਼ੱਕਰ ਵੀ ਬਣਾਉਂਦੇ ਹੋ ਕਿ ਜਾਂ ਗੁੜ ਕਿੰਨੇ ਕਿਸਮ ਦਾ ਤਿਆਰ ਕਰਦੇ ਹੋ?
ਸ਼ੱਕਰ ਵੀ ਬਣਦੀ ਹੈ। ਗੁੜ ਆਪਣੇ ਕੋਲ ਤਿੰਨ ਚਾਰ ਤਰ੍ਹਾਂ ਦੀਆਂ ਵੈਰਾਈਟੀਆਂ ਹੁੰਦੀਆਂ ਜੀ। ਇੱਕ ਔਲੇ ਵਾਲਾ ਹੁੰਦਾ, ਇੱਕ ਹਲਦੀ ਵਾਲਾ ਹੁੰਦਾ, ਇੱਕ ਖਾਣ ਵਾਲਾ ਹੁੰਦਾ ਗੁੜ, ਜਿਹਦੇ ਵਿੱਚ ਸੌਂਫ, ਜਵੈਣ, ਖੋਪਾ, ਤੈਲ, ਅਲਸੀ ਪਾਇਆ ਹੁੰਦਾ ਵਾ, ਤੇ ਇੱਕ ਸ਼ੱਕਰ ਹੁੰਦੀ ਹੈ।
ਹੂੰ ਹੂੰ ਹੂੰ
ਪੂਰਾ ਵਧੀਆ ਆਰਗੈਨਿਕ ਗੁੜ ਆ ਇਹ, ਤੇ ਇਹ ਚਾਰ ਪੰਜ ਆਈਟਮਾਂ ਆਪਾਂ ਤਿਆਰ ਕਰਦੇ ਹਾਂ।
ਅੱਛਾ, ਤੇ ਜਿੰਨਾ ਕੁ ਤੁਸੀਂ ਗੁੜ ਰੋਜ਼ਾਨਾ ਤਿਆਰ ਕਰ ਲੈਂਦੇ ਹੋ ਤੇ ਤੁਹਾਡਾ ਸਾਰਾ ਸੇਲ ਹੋ ਜਾਂਦਾ ਰੋਜ਼ ਰੋਜ਼?
ਹਾਂਜੀ, ਨਾਲ ਦੀ ਨਾਲ ਹੀ ਸੇਲ ਹੋਈ ਜਾਂਦਾ ਜੀ। ਇੱਥੇ ਐਂ ਆ ਨਾ ਵੀ ਮਾਰਕੀਟ ਦੇ ਹਿਸਾਬ ਨਾਲ ਇੱਕ ਵੀ ਇੱਕ ਆਪਣਾ ਬਣਾਇਆ ਹੁੰਦਾ ਵੀ ਜਿਹੜੀ ਚੀਜ਼ ਆਪਾਂ ਕਹਿ ਦਈਏ ਵੀ ਵਧੀਆ ਬਣੀ ਹੁੰਦੀ ਆ, ਉਹ ਕਦੇ ਰੁਕਦੀ ਨਹੀਂ ਹੁੰਦੀ। ਇਹ ਜਿ- ਜਿਵੇਂ ਜਿਵੇਂ ਬਣੀ ਜਾਂਦਾ, ਨਾਲ ਦੀ ਨਾਲ ਹੀ ਵਿਕੀ ਜਾਂਦਾ।
ਹੂੰ ਤੇ ਸਾਡੇ ਨੌਜਵਾਨ ਆ ਜਿਹੜੇ ਉਹ ਵਿਦੇਸ਼ਾਂ ਵੱਲ ਰੁਝਾਨ ਕਰ ਰਹੇ ਆ, ਤੁਸੀਂ ਕਿੰਨਾ ਕੁ ਪੜ੍ਹੇ ਲਿਖੇ ਹੋ?
ਮੈਂ ਪਲੱਸ ਟੂ ਤੋਂ ਬਾਅਦ ਡਿਪਲੋਮਾ ਕੀਤਾ ਜੀ ਫੂਡ ਪ੍ਰੋਡਕਸ਼ਨ ਦਾ।
ਹੂੰ
ਫੂਡ ਪ੍ਰੋਡਕਸ਼ਨ ਦੇ ਤਹਿਤ ਮੈਂ ਫਿਰ ਸੋਚਿਆ ਵੀ ਆਪਣੇ ਪਹਿਲਾਂ ਡੈਡੀ ਹੁਣੀ ਕਰਦੇ ਸੀਗੇ ਇਹ ਕੰਮ, ਤੇ ਫਿਰ ਮੈਂ ਸੋਚਿਆ ਵੀ ਮੈਂ ਆਪ ਹੁਣ ਖੁਦ ਕਰਾਂ, ਆਨਲਾਈਨ ਪ੍ਰੋਸੈਸ ਦੇ ਹਿਸਾਬ ਨਾਲ ਚਲਾਵਾਂ ਇਹਨੂੰ।
ਹੂੰ ਹੂੰ
ਦੇਸ਼ਾਂ ਵਿਦੇਸ਼ਾਂ ਵਿੱਚ ਆਪਣਾ ਗੁੜ ਜਾਂਦਾ ਵਾ।
ਹੂੰ
ਦੇਸ਼ਾਂ ਵਿਦੇਸ਼ਾਂ ਦੀ ਗੱਲ ਇਹ ਆ ਜੀ, ਆਪਾਂ ਸ਼ੁਰੂ ਤੋਂ ਇਹ ਕੰਮ ਕਰਦੇ ਕਰਕੇ ਇਹ ਚ ਵਧੀਆ ਪ੍ਰੋਫਿਟ ਹੁੰਦਾ ਵਾ, ਤਾਂ ਕਰਕੇ ਪਹਿਲਾਂ ਡੈਡੀ ਕਰਦੇ ਸੀਗੇ, ਹੁਣ ਮੈਂ ਕਰਦਾ।
ਹੂੰ ਅੱਛਾ, ਸਾਡੇ ਨੌਜਵਾਨ ਜਿਹੜੇ ਵਿਦੇਸ਼ਾਂ ਵੱਲ ਨੂੰ ਰੁਝਾਨ ਕਰ ਰਹੇ ਆ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ, ਹਾਂ, ਉਹ ਚਲੋ ਅਹ ਹਰੇਕ ਦੀ ਆਪਦੀ ਆਪਦੀ ਥਿੰਕਿੰਗ ਹੁੰਦੀ ਹੈ ਜੀ, ਪਰ ਆਏਂ ਆ ਵੀ ਆਪਾਂ ਸ਼ੁਰੂ ਤੋਂ ਇਹ ਕੰਮ ਕਰਦੇ ਕਰਕੇ ਵੀ ਚਲੋ ਉਹ ਚੀਜ਼ 'ਚ ਟਾਈਮ ਲੱਗਦਾ ਪਰ ਪ੍ਰੋਫਿਟ ਹੁੰਦਾ ਉਹ ਚੀਜ਼ 'ਚ।
ਹੂੰ
ਆਪਾਂ ਨੂੰ ਇਹ ਚੀਜ਼ 'ਚੋਂ ਪ੍ਰੋਫਿਟ ਮਿਲਦਾ ਪਿਆ ਵਾ, ਤਾਂ ਕਰਕੇ ਆਪਾਂ ਇੱਥੇ ਵੀ ਬਾਹਰ ਵਾਲੇ ਦਾ ਰੁਝਾਨ ਘੱਟ ਆ, ਤਾਂ ਕਰਕੇ ਆਪਣਾ ਨਾਨਕਸਰ ਘੁਲਾੜਾ ਲਾਇਆ।
ਹੂੰ ਦਰਸ਼ਕੋ, ਜਿਸ ਤਰ੍ਹਾਂ ਜਗਸੀਰ ਸਿੰਘ ਨੇ ਦੱਸਿਆ ਕਿ ਆਪਣਾ ਆਪਣਾ ਮੱਤ ਆ, ਤਾਂ ਉਹਨਾਂ ਨੇ ਆਪਣੇ ਖਿਆਲ ਮੁਤਾਬਕ ਆਪਣੇ ਪੰਜਾਬ ਦੀ ਧਰਤੀ ਦੇ ਉੱਤੇ ਰਹਿ ਕੇ ਹੀ ਆਪਣੇ ਪਿਤਾ ਪੁਰਖੀ ਕਿੱਤੇ ਨੂੰ ਅੱਗੇ ਤੋਰਿਆ ਤੇ ਨਾਲ ਦੀ ਨਾਲ ਜਿੱਥੇ ਅਹ, ਕਿਸਾਨੀ ਵਰਗੇ ਧੰਦੇ ਦੇ ਨਾਲ ਜੁੜੇ ਹੋਏ ਨੇ ਔਰ ਗੰਨੇ ਦੀ ਕਾਸ਼ਤ ਕਰਦੇ ਨੇ ਤੇ ਗੰਨੇ ਤੋਂ ਜਿਹੜਾ ਗੁੜ ਬਣਾ ਕੇ ਵੇਚਣ ਦਾ ਜਿਹੜਾ ਇਹ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ ਔਰ ਚਾਰ ਮਹੀਨੇ ਲਗਭਗ ਇਹਨਾਂ ਨੂੰ ਇੱਥੇ ਲਗਾਤਾਰ ਇਹਨਾਂ ਨੇ ਆਪਣੇ ਘੁਲਾੜੇ ਦੇ ਉੱਤੇ ਰਹਿਣਾ ਤੇ ਇਸ ਗੁੜ ਬਣਾਉਣ ਦੇ ਘੁਲਾੜੇ ਦੇ ਉੱਤੇ ਤੋਂ ਇੱਕ ਚੰਗਾ ਚੋਖਾ ਮੁਨਾਫਾ ਵੀ ਕਮਾਉਣਾ। ਔਰ ਇਹਨਾਂ ਦਾ ਇਹ ਵੀ ਆਖਣਾ ਹੈ ਕਿ ਮੇਰਾ ਕੰਮ ਜਿਹੜਾ ਆਉਣ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਗੁੜ ਦੇ ਕਾਰੋਬਾਰ ਨੂੰ ਜਿਹੜਾ ਆਨਲਾਈਨ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਉਣਾ ਹੈ। ਅਸੀਂ ਉਮੀਦ ਕਰਾਂਗੇ ਕਿ ਸਾਡੀ ਨੌਜਵਾਨ ਪੀੜ੍ਹੀ, ਸਾਡੇ ਨੌਜਵਾਨ ਜਿਹੜੇ ਵਿਦੇਸ਼ਾਂ ਵੱਲ ਰੁਝਾਨ ਕਰਦੇ ਆ, ਉਹ ਇਹਨਾਂ ਦੇ ਕੰਮ ਤੋਂ ਪ੍ਰੇਰਿਤ ਹੋਣ ਤੇ ਨਾਲ ਦੀ ਨਾਲ ਆਪਣੇ ਜਿਹੜੇ ਪਿਤਾ ਪੁਰਖੀ ਕਿੱਤੇ ਆ ਉਹਨਾਂ ਨੂੰ ਅੱਗੇ ਤੋਰਨ। ਜਗਰਾਉਂ ਤੋਂ ਕੈਮਰਾਮੈਨ ਭੁਪਿੰਦਰ ਸਿੰਘ ਮੌਲੀ ਦੇ ਨਾਲ ਕੁਲਦੀਪ ਸਿੰਘ ਲੋਟ, Ajit Web ਟੀਵੀ।